ਹੋ ਗਈ ਤਿਆਰੀ?
ਹਾਂਜੀ ਹੋ ਗਈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕੀ ਲੈ ਲਿਆ?
ਇਹ ਲਿਖਿਆ ਵਾ ਇੱਥੇ ਪਰਦੇ ਇਰਾਦਾ ਲਾਉਣ ਦਾ ਵੀ ਇੱਥੇ ਬਰਾਂਡੇ 'ਚ ਪਰਦੇ ਲਾਈਏ ਤੇ ਉਹ ਲਿਖਿਆ। ਇੱਕ ਆਹ ਕਮਰਿਆਂ ਦੇ ਪਰਦੇ ਲੱਗਣੇ ਆ ਅੱਗੇ ਉਹ ਕਮਰੇ 'ਚ ਜੇ ਪਰਦੇ ਲਾ ਲਏ ਆ ਨਾ ਹੁਣ ਤੇ ਹੁਣ ਜੀ ਕਰਦਾ ਵੀ ਸਾਰਿਆਂ ਕਮਰਿਆਂ 'ਚ ਲਾਈਏ। ਵੈਸੇ ਅੱਗੇ ਵੀ ਹੈਗੇ ਸੀ ਇੱਥੇ ਬਰਾਂਡੇ 'ਚ ਪਰ ਇਹ ਆ ਵੀ ਇਹ ਪਰਦੇ ਲਾ ਕੇ ਅਸੀਂ ਬਾਹਰ ਲੈ ਗਏ ਹਾਂ ਸ਼ੈੱਡ ਥੱਲੇ। ਤੇ ਹੁਣ ਇੱਥੇ ਵੀ ਇਰਾਦਾ ਵਾ ਆਹ ਵੀ ਕਮਰਿਆਂ ਦੇ ਪਰਦੇ ਜਿਹੜੇ ਖਰਾਬ ਹੋ ਗਏ ਸੀ ਪੁਰਾਣੇ ਹੋ ਗਏ ਸੀ ਤੇ ਹੁਣ ਕਲੀ ਨਵੀਂ ਹੋਈ ਹੈ ਤੇ ਫਿਰ ਪਰਦੇ ਵੀ ਨਹੀਂ ਪੁਰਾਣੇ ਲਾਉਣ ਨੂੰ ਜੀ ਕਰਨ ਡਿਆ। ਤੇ ਮੈਂ ਕਿਹਾ ਵੀ ਹੁਣ ਉਹ ਪਰਦੇ ਨਵੇਂ ਲੈ ਕੇ ਆਉਂਦੇ ਆ ਤੇ ਉਹ ਲਾਉਂਦੇ ਆ ਤੇ ਉਹਨਾਂ ਦੀ ਮਿੰਤੀ ਕਰਕੇ ਤੇ ਉਹ ਲਿਖਣ ਡਈ ਆ।
ਪੁਰਾਣੇ ਪਰਦੇ ਸਾਰੇ ਬੇਕਾਰ
ਬੇਕਾਰ ਨਹੀਂ ਉਹਨਾਂ ਦਾ ਹੋਰ ਕੋਈ ਸਿਸਟਮ ਬਣਾ ਲਾਂਗੇ ਕੁਛ ਨਾ ਕੁਛ ਇੰਤਜ਼ਾਮ 'ਚ ਵਰਤਿਆ ਹੀ ਜਾਂਦਾ ਵਾ।
ਮੈਨੂੰ ਬਣਾ ਦੇ ਕਮੀਜ਼ਾਂ।
ਉਹ ਕੱਪੜਾ ਹੋਰ ਹੁੰਦਾ ਨਾ।
ਫਿਰ ਕੀ ਹੈ?
ਨਹੀਂ ਉਹ ਕਿਤੇ ਨਾ ਕਿਤੇ ਵਰਤਿਆ ਜਾਣੇ ਕੱਪੜਾ ਵੇਸਟ ਨਹੀਂ ਮੈਂ ਜਾਣ ਦਿੰਦੀ। ਕੁਛ ਨਾ ਕੁਛ ਉਹਦਾ ਤਰਕੀਬ ਕੱਢ ਲੈਣੀ ਆ ਜਾਂ ਪ- ਕੋਈ ਸਿਰਹਾਣੇ ਦੇ ਕਵਰ ਹੋ ਜਾਣਗੇ ਜਾਂ ਕੁਛ ਵਗੈਰਾ ਕੋਈ ਵੀ ਚੀਜ਼ ਬਣ ਸਕਦੀ ਆ।
ਹੂੰ
ਤੇ ਵੇਸਟ ਨਹੀਂ ਜਾਣਾ ਉਹ ਵੀ ਕੱਪੜਾ।
ਹੂੰ
ਅੱਗੇ ਇੱਕ ਵਾਰੀ ਪਰਦਾ ਸ਼- ਕੱਢਿਆ ਸੀ ਤੇ ਉਹ ਪਰਦੇ ਦਾ ਬਣਾ ਲਿਆ ਮੈਂ ਫ੍ਰਿਜ ਦਾ ਛਾਂਟ ਬਣਾ ਲਿਆ ਸੀ। ਬੇਸ਼ੱਕ ਹੁਣ ਨਹੀਂ ਪਾਈਦਾ ਇੱਕ ਦੋ ਵਾਰੀ ਕਮੈਂਟ ਆਏ ਜਾਂਦੇ ਫ੍ਰਿਜ ਦੇ ਉੱਤੇ ਛਾਂਟ ਨਹੀਂ ਪਾਈਦਾ ਤੇ ਤਾਂ ਕਰਕੇ ਉਹ ਲਾਹ ਛੜਿਆ ਸੀ ਛਾਂਟ ਨਹੀਂ ਤੇ ਪਹਿਲਾਂ ਫ੍ਰਿਜ ਦੇ ਉੱਤੇ ਛਾਂਟ ਪਾਈ ਰੱਖੀਦਾ ਸੀ ਉਹ ਪਰਦੇ ਦਾ ਬਣਾਇਆ ਸੀ। ਹੁਣ ਵੀ ਇਹਨਾਂ ਪਰਦਿਆਂ ਦਾ ਵੀ ਕੋਈ ਪੁਰਾਣਿਆਂ ਦਾ ਕੁਛ ਨਾ ਕੁਛ ਇੰਤਜ਼ਾਮ ਕਰ ਲਾਂਗੇ ਵੀ ਉਹ ਵੀ ਵਰਤੋਂ ਚ ਆ ਜਾਣ ਕੱਪੜਾ ਵੇਸਟ ਨਾ ਜਾਵੇ।
ਮਿਣਤੀ ਮਿਣਤੀ ਕਰ ਲਈ ਹੈ?
ਮਿੰਤੀ ਕਰ ਲਈ ਮੈਂ ਲਿਖਣ ਡਈ ਆ ਜਿਹੜੇ 9 ਫੁੱਟ ਦੇ ਪਰਦੇ ਆ ਉਹ ਵੱਖਰੇ 7 ਫੁੱਟ ਵਾਲੇ ਪਰਦੇ ਵੱਖਰੇ। ਤੇ ਹੁਣ ਜਾ ਕੇ ਪਤਾ ਲੱਗੂਗਾ ਵੀ ਕਿਹੜੇ ਕਲਰ ਦੇ
ਇੱਥੇ ਕਿੰਨਾ ਵਾਲਾ ਲੱਗਣਾ?
ਇੱਥੇ ਤੇ 9 ਫੁੱਟ ਦੇ ਲੱਗਣੇ ਆ।
9 ਫੁੱਟ ਤੇ
ਚਾਰ ਪਰਦੇ ਲੱਗਣੇ ਘੱਟੋ ਘੱਟ। ਤੇ ਬਾਹਰਲਾ ਜਿਹੜਾ ਵਾ ਉਹ ਵੀ ਵੱਧ ਕਰਨਾ ਪੈਣਾ ਵਾ ਛੋਟੇ ਜਿਹੇ ਪਰਦੇ। ਉਹ ਵੀ 9 ਫੁੱਟ ਦੇ ਲੱਗਣੇ। ਇੱਧਰ ਲੱਗਣਾ ਵਾ 7 ਫੁੱਟ ਦਾ ਇੱਧਰ 7 ਫੁੱਟ ਦਾ ਲੱਗੇਗਾ।
ਉਸ ਕਮਰੇ ਤੇ ਲੱਗੇ ਅੱਗੇ ਹਨਾ?
ਹਾਂ। ਚਲੋ ਫਿਰ ਚੱਲਦੇ ਆ ਤੇ ਲੈ ਕੇ ਆਉਂਦੇ ਆ ਉੱਥੇ
ਚਲੋ ਚੱਲਦੇ ਵੇਖਦੇ ਹਾਂ ਕਿੱਦਾਂ ਦੇ ਪਸੰਦ ਆਉਂਦੇ ਆ।
ਹੂੰ
ਆਈ ਸੀਗੀ ਪਰਦੇ ਲੈਣ। ਤੇ ਲੈਣ ਆਪਣੀ ਆਪਣੀਆਂ ਚੁੰਨੀਆਂ। ਵੇਖਿਆ? ਕਰਨਾ ਕੁਛ ਆ ਦੱਸਣਾ ਕੁਛ ਆ। ਮੈਂ ਕਿਹਾ ਪਰਦੇ ਵਾਲੀ ਦੁਕਾਨ ਥੋੜੀ ਆ ਤੇ ਸੂਟਾਂ ਵਾਲੀ ਆ। ਕਹਿੰਦੀ ਨਹੀਂ ਚੁੰਨੀਆਂ ਵੀ ਲੈਣੀਆਂ ਸੀ। ਮੈਂ ਕਿਹਾ ਉਹ ਤਾਂ ਲਿਖੀਆਂ ਵੀ ਹੈ ਨਹੀਂ ਆ। ਚੱਲ ਕੋਈ ਨਹੀਂ।
ਚਲੋ।
ਤੂੰ ਤਾਂ ਕਿਹਾ ਚੁੰਨੀਆਂ ਨਹੀਂ ਲੈਣੀਆਂ।
ਇੱਕ ਲੱਲੀ ਆ ਕਲਰ ਕਰਾਉਣਾ ਸੀ ਤਾਂ ਕਰਕੇ।
ਅੱਛਾ ਅਜੇ ਕਲਰ ਵੀ ਕਰਾਉਣਾ?
ਹਾਂ ਹਾਂ ਉਹ ਆਹ ਵਾਲਾ ਕਲਰ ਕਰਾਉਣਾ।
ਚਲੋ।
ਤੇ ਜੇ ਤੇ ਇਹਦੇ ਨਾਲ ਮਿਲ ਜਾਣਗੇ ਇਹ ਖੜੇ ਆ 7 ਫੁੱਟ ਦੇ ਡਿਜ਼ਾਈਨ ਕਲਰ
ਵਾਹ ਪਰਦੇ ਬਹੁਤ ਆ। ਦੁਕਾਨ 'ਚ ਸਾਰੇ ਸੋਹਣੇ ਲੱਗਦੇ ਆ। ਜਿਹੜਾ ਮਰਜ਼ੀ ਰੱਖ ਲਓ।
ਹਾਂ ਪਰਚੀ ਕੱਢਣੀ ਆ
ਆਇਆ ਕੋਈ ਪਸੰਦ?
ਕਾਫੀ ਕਲਰ ਪਸੰਦ ਹੈ ਹਾਂਜੀ।
ਗੱਦੀਆਂ ਹੈਗੀਆਂ ਭਾਜੀ ਨਾਲ ਕੀ ਲੱਗਦੀਆਂ ਗੱਦੀਆਂ ਹੈਗੀਆਂ ਗੱਦੀਆਂ ਨਹੀਂ ਹੈਗੀਆਂ।
ਗੱਦੀਆਂ ਨੇ।
ਕਾਫੀ ਕਲਰ ਪਸੰਦ ਆਇਆ ਵਾ।
ਨਹੀਂ ਨਹੀਂ।
ਹੂੰ
ਤੇ ਅੱਗੇ ਅੱਗੇ ਵੀ ਕਾਫੀ ਕਲਰ ਦੇ ਲਏ ਆ ਨਾ ਦੋ ਕੁ।
ਆ 15 16 ਮੀਟਰ ਮੈਂ ਕਹਿਣ ਡਿਆ ਵਾਂ ਤੇ ਸਿਲਾਈ ਕਿੰਨੀ
ਤੇ ਹੁਣ ਵੀ ਵਾਈਟ ਕਲੀ ਤੇ ਜਿਹੜੇ ਆ ਕਾਫੀ ਕਲਰ ਜ਼ਿਆਦਾ ਫੱਬਣੇ ਆ ਮੇਰੇ ਖਿਆਲ 'ਚ ਤੇ। ਤੁਸੀਂ ਵੀ ਅੱਗੇ ਆਪਣੀ ਸਲਾਹ ਦੱਸ ਦਿਓ।
ਸਿਲਾਈ ਕਿੰਨੀ
ਮੇਰੀ ਕਦੀ ਸਲਾਹ ਵਾ?
ਤੇ ਇੱਕ ਇਹ ਆ ਵੀ ਜਿਹੜੇ ਪਰਦੇ ਆ ਉਹ ਵੱਖਰੇ ਵੱਖਰੇ ਲਵਾਂਗੀ ਨਾ ਤੇ ਜੇ ਕਿਸੇ ਬੰਨੇ ਨਾਲ ਥੋੜ ਥੜ ਜਾਏ ਜਿਸ ਤਰ੍ਹਾਂ ਕੋਈ ਕਮਰੇ ਦਾ ਥੁੜ ਜਾਏਗਾ ਉਹ ਵੱਖਰੇ ਵੱਖਰੇ ਤੇ ਫਿਰ ਉਹਨੂੰ ਸੈੱਟ ਨਹੀਂ ਹੋਣਾ ਇਦਾਂ ਜੇ ਬਾਈ ਚਾਂਸ ਇੱਕ ਪਰਦੇ ਦਾ ਥੁੜ ਜਾਏਗਾ ਦੂਸਰੇ ਦਾ ਵੱਧ ਜਾਏਗਾ ਤਾਂ ਉਹ ਉਹਦੇ ਨਾਲ ਸੈੱਟ ਹੋ ਸਕਦਾ ਵਾ।
ਉਹ ਹੀ ਮੈਂ ਦੱਸਣ ਡਿਆ ਮੈਂ ਭਾਜੀ ਸਾਨੂੰ ਨਾ ਲੋਕਲ ਇੱਥੋਂ ਦਾ ਲੈਣ ਡਿਆ ਨੇ 14 1500 ਰੁਪਏ ਲੈਣ ਡਏ ਨੇ ਤੇ ਮੈਂ ਦੂਰ ਜਾਣਾ ਤਿੰਨ ਸੌ ਰੁਪਏ ਸੌ ਸੌ ਵੱਧ ਲੈ ਲੈਣਗੇ ਉਹ ਕਹਿੰਦੇ ਜਾਲੀ ਵੀ।
ਤੇ ਤਾਂ ਕਰਕੇ ਮੈਂ ਕਿਹਾ ਇੱਕੋ ਕਲਰ ਦੇ ਹੋਣਗੇ ਨਾ ਤੇ ਫਿਰ ਆਪੇ ਜਾ ਕੇ ਐਡਜਸਟਮੈਂਟ ਕਰ ਲਾਂਗੇ ਨਾ ਪਰਦਿਆਂ ਦੀ।
ਤੇ ਫਿਰ ਢਾਈ ਫੁੱਟ ਵਾਲੀ 14 15 ਫੁੱਟ
ਦੋ ਕਿਹਾ ਨਾ 9 ਫੁੱਟ ਦੇ?
ਹਾਂਜੀ
ਹਾਂਜੀ ਠੀਕ ਹੈ।
ਮੈਨੂੰ ਚੇਤਾ ਹੀ ਨਹੀਂ ਵੀ ਕਿਹੜੇ ਪਰਦੇ ਲਿਆਉਣੇ ਆ।
ਨਹੀਂ ਆ ਗਿਆ ਚੇਤਾ। ਉਹ ਕਨਫਿਊਜ਼ਨ ਜਿਹੀ ਹੋ ਗਈ ਨਾ ਸਾਰੇ ਪਰਦੇ ਕੋਈ 9 ਫੁੱਟ ਦੇ ਕੋਈ 7 ਫੁੱਟ ਦੇ ਨਾਲ ਕਲਰ ਵੀ ਹੋਰ ਹੋਰ ਆ।
ਦੁਕਾਨਦਾਰ ਭਾਈ ਵੀ ਵੇਖਣ ਡਏ ਆ ਵੀ ਕਰਨ ਕਿਹੜੇ।
ਤੇ ਆਪ ਬੰਗਲ ਕੇ ਆਣ ਕੇ ਇੱਥੇ ਇੰਨੇ ਪਰਦੇ ਵੇਖ ਕੇ।
ਮੈਂ ਤੁਸੀਂ ਦੇਖ ਕੇ ਜਾਓ ਮੈਂ ਤੁਹਾਨੂੰ ਦੱਸੀ ਜਾਵਾਂਗਾ ਮੈਨੂੰ ਯਾਦ ਆ ਕਿੰਨੇ ਦੇ
ਅਸੀਂ ਚਲੋ ਕੱਢ ਦੋ ਫਿਰ ਬਸ ਹੁਣ
ਬਰਾਂਡੇ ਵਾਸਤੇ ਕਿਹੜੇ ਲਏ ਆ ਦੂਸਰੇ?
ਬਰਾਂਡੇ ਵਾਸਤੇ ਲਏ ਆ ਤੇ ਸ਼ੈੱਡ ਵਾਸਤੇ ਆ ਮੈਰੂਨ ਕਲਰ ਦੇ। ਹਨਾ? ਮਤਲਬ ਕਿ ਜੇ ਬਾਈ ਚਾਂਸ ਵੱਧ ਘੱਟ ਹੋ ਜਾਣਗੇ ਤੇ ਇੱਕ ਦੂਜੇ ਚੋਂ ਏਦਾਂ ਪਾ ਲਾਂਗੇ ਪਰਦੇ। ਤੇ ਜਿਹੜੇ ਕਮਰਿਆਂ ਦੇ ਲਏ ਆ ਉਹ ਆਹ ਲੈ ਲਿਆ ਤੇ ਜਿਹੜੇ ਉਹ ਉੱਧਰ ਲੱਗਣੇ ਦੂਸਰੇ ਪੇਟੀ ਵਾਲੇ ਕਮਰੇ 'ਚ ਉਹ ਆਹ ਲੈ ਲਿਆ। ਠੀਕ ਹੈ ਨਾ?
ਗੋਲਡਨ ਠੀਕ
ਚਲੋ ਫਿਰ ਹਾਂਜੀ।
4 2 6
4 2 ਤੇ ਆ 6
6
ਆਏ ਹੈਗੇ ਸੀ ਪਰਦੇ ਲੈਣ। ਵੀ ਪਰਦੇ ਲੈ ਕੇ ਸਿਰਫ ਪਰਦੇ ਲੈਣ ਹੀ ਜਾਣਾ ਵਾ। ਤੇ ਹੁਣ ਕੀ ਹੋ ਰਿਹਾ ਵੀ sofa ਤੇ ਕਵਰ ਕਢਵਾ ਲਏ ਆ।
ਕੱਪੜਾ ਸੇਮ ਹੀ ਹੈ।
ਤੇ ਕਈ ਗੱਲ ਘਰੋਂ ਤੁਰਨ ਲੱਗਿਆ ਕੋਸ਼ਿਸ਼ ਹੀ ਬਣ ਕੁਛ ਗਈ ਹੈ ਵੇਖੋ ਕੀ ਕਰਦੇ ਅੱਗੇ ਅੱਗੇ।
ਹਾਂ ਹਾਂ ਵਧੀਆ ਵਾ। ਆ ਗਿਆ
ਜਿਹੜਾ ਮੁੰਡੇ ਨੇ ਜਿਹਨੇ ਸੀਨ ਦੇਣਾ ਕਿ ਨਹੀਂ ਜਿੰਨਾ ਘਰ ਨਹੀਂ ਸੀਂਦਾ ਕਹਿੰਦਾ ਬਿੰਦੀ ਵਾਲਾ ਕੱਪੜਾ ਪੈ ਗਿਆ
ਸੋਹਣਾ ਲੱਗਣ ਡਿਆ ਵੇਖਣ ਲਈ ਸੋਹਣਾ ਲੱਗਣ ਡਿਆ।
ਕਹਿੰਦਾ ਬਣਾਉਂਦਾ ਬਹੁਤ ਸੋਹਣਾ
ਕਿਹੜਾ ਪਸੰਦ ਕੀਤਾ ਫਿਰ
ਪਹਿਲਾਂ ਤਾਂ ਉਹਨਾਂ ਨੇ ਆਹ ਦੋ ਕੱਢੇ ਸੀ ਇਹਨਾਂ ਦੋਵਾਂ ਵਿੱਚ ਮੈਂ ਆਹ ਸਿਲੈਕਟ ਕੀਤਾ ਸੀ।
ਹੂੰ
ਹੁਣ ਜਦੋਂ ਤੀਸਰਾ ਉਹ ਕੱਢਿਆ ਵਾ ਤਾਂ ਹੁਣ ਇਹ ਦੋਵੇਂ ਪਿੱਛੇ ਰਹਿ ਗਏ ਆ। ਹੁਣ ਉਹ ਸਿਲੈਕਟ ਕਰ ਲਿਆ ਨਾ।
ਹਾਂ ਉਹ ਠੀਕ ਹੈ ਹੂੰ
ਮੈਂ ਬਹੁਤ ਵਧੀਆ ਬਹੁਤ ਚੱਲਦਾ ਪਿਆ ਕੱਪੜਾ ਇਹ।
ਉਹਦਾ ਵੱਖਰਾ ਹੀ ਆ। ਕਲਰ ਵੀ ਡਿਜ਼ਾਈਨ ਵੀ ਵੱਖਰੀ ਵੀ।
ਉਹ ਕਿਸੇ ਨੂੰ ਭੇਜੇਗਾ ਵੀ ਨਾ ਕੱਪੜਾ ਲੈਣ ਕੇ ਜਾਓ ਕੱਪੜਾ ਲੈ ਆਓ ਉੱਥੇ ਉਹਨੇ ਕਹਿਣਾ ਬਿੰਦੀ ਵਾਲਾ ਡਿਜ਼ਾਈਨ ਸਭ ਤੋਂ ਪਹਿਲੇ ਦੇਖਿਓ ਇਹ ਬਣੇ ਦੀ ਲੁੱਕ ਵੱਖਰੀ ਆ ਜਾਂਦੀ ਉਸ
ਹਾਂਜੀ। ਇਹੋ ਕਰੋ
ਹੋ ਗਿਆ ਸਿਲੈਕਟ ਫਾਈਨਲ ਹੀ ਹੈ ਨਾ ਚਲ
ਹਾਂ ਹੋ ਗਿਆ। ਹਾਂਜੀ। ਉਹ ਕਮਰੇ ਦੇ ਪਰਦੇ ਵੀ ਇਸੇ ਕਲਰ ਦੇ ਆ ਨਾ। ਸੇਮ ਸੇਮ ਹੋ ਜਾਏਗਾ।
ਹਾਂ ਠੀਕ ਹੈ ਮੇਰੀ ਗੱਲ ਸੁਣ ਇਹ ਮੈਨੂੰ ਇਹ ਦੱਸ ਕਿ ਘਰੋਂ ਤੇ ਇਹ ਗੱਲ ਹੋਈ ਵੀ ਪਰਦੇ ਲੈਣ ਜਾਣਾ ਫਿਰ ਚੁੰਨੀ ਦਾ ਰੰਗ ਚੁੰਨੀ ਦਾ ਵੀ- ਚੁੰਨੀ ਵੀ ਨਿਕਲ ਆਇਆ ਚੁੰਨੀ ਵੀ ਲੈਣੀ ਹੈ ਉਸ ਤੋਂ ਬਾਅਦ ਚੁੰਨੀ ਨੂੰ ਰੰਗ ਵੀ ਕਰਾਉਣਾ ਵਾ ਫਿਰ ਉਸ ਤੋਂ ਬਾਅਦ ਸੋਫੇ ਦਾ ਕੱਪੜਾ ਵੀ ਨਿਕਲ ਆਇਆ ਉਸ ਤੋਂ ਬਾਅਦ ਜਾਲੀ ਵੀ ਲਵਾਉਣੀ ਆ ਮਤਲਬ ਆਈਡੀਆ ਕਿੱਥੋਂ ਆਈ ਜਾਂਦੇ ਆ
ਹਾਂਜੀ। ਹਾਂਜੀ। ਅੱਛਾ। ਹਮ। ਜੇ ਮੈਂ ਸਾਰਾ ਕੁਝ ਹੀ ਮੈਂ ਘਰੇ ਦੱਸ ਦਿੰਦੀ ਤੁਹਾਨੂੰ ਵੀ ਇੰਨੇ ਕੰਮ ਕਰਾਉਣੇ ਆ ਤੁਸੀਂ ਤੇ ਮੈਂ ਬਹਾਨਾ ਲੱਗਦਾ ਮੈਂ ਇੰਨੇ ਕੰਮ ਆ ਰਹਿਣ ਦੇ ਤੂੰ। ਇਸ ਕਰਕੇ ਮੈਂ ਕੱਲਾ ਪਰਦਿਆਂ ਦਾ ਨਾਂ ਲਿਆ ਸੀ ਵੀ ਚਲੋ ਪਰਦਿਆਂ ਵੱਲੋਂ ਕਹਿੰਦੇ ਆ ਹੌਲੀ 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 ਸਾਰੇ ਕੰਮ ਹੋ ਜਾਣਗੇ ਜੇ ਇੱਕ ਵਾਰੀ ਪਹੁੰਚੇ ਹੋਵਾਂਗੇ ਸ਼ਹਿਰ ਤੇ, ਕਿਉਂਕਿ ਬਾਰ-ਬਾਰ ਨਿਕਲਿਆ ਨਹੀਂ ਜਾਂਦਾ ਘਰੋਂ।
ਹੂੰ
ਬੱਚਿਆਂ ਕਰਕੇ ਵੀ ਨੀ ਨਿਕਲਿਆ ਜਾਂਦਾ ਹੁਣ ਬੱਚੇ ਸਕੂਲ ਗਏ ਆ ਤੇ ਹੁਣ ਚਲੋ ਨਿਕਲੇ ਆ। ਤੇ ਜਿਹੜੇ ਹੁਣ ਰਹਿੰਦੇ ਕੰਮ ਆ ਉਹ ਸਾਰੇ ਇੱਕ ਵਾਰੀ ਹੋ ਜਾਂਦੇ ਤੇ ਬਾਰ-ਬਾਰ ਫੇਰੇ ਲਾਉਣੇ ਉਹਦੇ ਵਿੱਚ ਤੁਹਾਡਾ ਹੀ ਨੁਕਸਾਨ ਆ।
ਹੁਣ ਤੇ ਮੰਗਾ ਲਏ ਆ ਹੁਣ ਕੀ ਰਹਿ ਗਿਆ ਮਗਰ
ਪਸੰਦ ਤੇ ਕਰ ਲਿਆ ਪਰ ਜਿਹੜੇ ਵੱਲ ਰੰਗ ਵੱਲ ਵੇਖੀਏ ਨਾ ਜੀ ਕਰਦਾ ਵੀ ਉਹ ਰੰਗ ਲੈ ਜਾਈਏ ਹਨਾ ਰੰਗ ਸਾਰੇ ਸੋਹਣੇ ਲੱਗਣ ਡੇ ਆ।
ਬਹੁਤ ਦੋ ਸਾਢੇ ਛੇ ਸੌ
ਆਹ ਵੇਖੋ ਆਹ ਜਿਹੜਾ ਵਾਈਟ ਕਲਰ ਇਹਦੀ ਆਪਣੀ ਹੈ ਨਾ ਗ੍ਰੇਸ ਤੇ ਆਹ ਵੀ ਕਲਰ ਆ ਵੇਖੋ ਸਾਰੇ ਕਲਰ ਸਾਰੇ ਸੋਹਣੇ ਲੱਗਣ ਡੇ ਆ।
ਦ-
ਪਰ ਖੜਨੇ ਤੇ ਉਹੀ ਆ ਨਾ ਜਿਹੜੇ ਜਿਹੜੇ ਮੇਨ ਹਾਂ।
ਹੁਣ ਤੇ ਪਸੰਦ ਕਰ ਲਏ ਆ ਸਾਰੀ ਦੁਕਾਨ ਚੋਂ ਫਿਰ ਕੇ ਅਜੇ ਵੀ ਨਹੀਂ ਜੀ ਕਰਨ ਡਿਆ
ਆਹ ਨੈਟ ਤੇ ਕਿੱਡੇ ਸੋਹਣੇ ਆ। ਸਾਰੇ ਰੰਗ ਸਾਰੇ ਰੰਗ ਸੋਹਣੇ ਲੱਗਣ ਡੇ ਆ।
ਹੁਣ ਨਾ ਵੇਖ ਤੂੰ ਕਿਸੇ ਵੱਲ ਹੁਣ ਜਿਹੜੇ ਕਰ ਲਿਆ ਨਾ ਸਿਲੈਕਟ ਉਹੀ ਆ ਬਸ
ਹਮ।
ਮੈਂ ਕਿਹਾ ਚੱਲ ਸੰਗਾ ਸੁਗਾ ਵੀ ਕੰਮ ਮੁੱਕ ਗਿਆ ਏ। ਉਦਾਂ ਅੱਗੇ ਇੱਕ ਵਾਰੀ ਸੋਫਿਆਂ ਦੇ ਕਵਰ ਸੀਤੇ ਸੀ ਉਹ ਮੈਂ ਖੁਦ ਕੱਪੜਾ ਲੈ ਕੇ ਖੁਦ ਸੀਤੇ ਸੀ। ਕਿੰਨਾ ਚਿਰ ਕੱਢ ਗਈ ਉਹ ਵੀ।
ਖੁਦ ਹੀ ਪਾੜ ਤੇ ਬਾਅਦ ਚ।
ਨਹੀਂ ਖੁਦ ਨਹੀਂ ਪਾੜੇ ਉਦੋਂ ਮਤਲਬ ਕਿ ਉਦੋਂ ਸਾਡਾ ਉਹ ਹਿਸਾਬ ਹੁੰਦਾ ਸੀ ਵੀ ਜੇ ਬੂਹਾ ਨਹੀਂ ਸ਼ੀਸ਼ੇ ਵਾਲਾ ਹੁੰਦਾ ਜਾਲੀ ਵਾਲਾ ਸ਼ੀ ਬੂਹਾ ਹੁੰਦਾ ਸੀ ਤੇ ਉਦੋਂ ਘੱਟਾ ਬ- ਬੜਾ ਆਉਂਦਾ ਹੁੰਦਾ ਸੀ ਤੇ ਉਹ ਖਰਾਬ ਜਿਹੇ ਹੋ ਗਏ ਸੀ। ਤੇ ਤਾਂ ਕਰਕੇ ਇੱਕ ਮੈਂ ਘਰੇ ਸੀਤੇ ਸੀ ਤੇ ਉਹੋ ਜਿਹੀ ਫਿਟਿੰਗ ਨਹੀਂ ਸੀ ਬਣੀ ਥੋੜੇ ਬਹੁਤੇ ਢਿੱਲੇ ਸੀ ਪਰ ਸੀਪੇ ਬੜੇ ਵਧੀਆ ਸੀ ਤੇ ਕਾਫੀ ਚਿਰ ਕੱਢ ਗਏ ਉਹ ਵੀ। ਤੇ ਹੁਣ ਜਦੋਂ ਦੇ ਉਹ ਲੱਥੇ ਆ ਉਦੋਂ ਦੇ ਮੁੜ ਕੇ ਚੜਾਏ ਨਹੀਂ ਗਏ। ਤੇ ਹੁਣ ਟੇਲਰ ਕੋਲ ਸਵਾਵਾਂਗੇ।
ਟੇਲਰ ਹੀ ਕਰ ਲਿਆ ਨਾਲ ਹੀ।
ਹਾਂ ਉਹ ਵੀ ਆ ਜਾਣਗੇ।
ਚਲੋ। ਘਰਾਂ ਦਾ ਸਮਾਨ ਜਿਹੜਾ ਵਾ ਇਹ ਜਨਾਨੀਆਂ ਨੂੰ ਪਤਾ ਹੁੰਦਾ ਕੀ ਕੀ ਚਾਹੀਦਾ।
ਉਦੋਂ ਅਸੀਂ ਆਏ ਨਾ ਉਦੋਂ ਤਿੰਨ ਸਾਢੇ ਤਿੰਨ ਸੌ
ਉਹ ਸਾਢੇ ਤਿੰਨ ਸੌ ਦੇ ਨੀਚੇ ਜਿਹੜੀ ਪ੍ਰਾਈਸ ਹੈ
ਹੁਣ ਬੈੱਡ ਸ਼ੀਟਾਂ ਕਢਾ ਲਈਆਂ।
ਆ ਦੇਖੋ ਆਹ ਸਾਢੇ ਤਿੰਨ ਸੌ ਹਾਂ ਇਹਨਾਂ ਦਾ ਸਾਈਜ਼ ਫੁੱਲ ਹੈਗਾ
ਅਜੇ ਨਹੀਂ ਘਰ ਜਾਣਾ। ਅਜੇ ਪਤਾ ਨਹੀਂ ਕੀ ਕੁਝ
ਆ ਛੋਟੀਆਂ
ਮੀਡੀਅਮ ਸਾਈਜ਼ ਬੈੱਡ ਤੇ ਵੀ ਆਉਂਦੀ ਹੈ
ਚਾਹੀਦਾ ਸਮਾਨ। ਉਹਨਾਂ ਨੇ ਨਾ ਥੱਲੇ ਢੇਰ ਲਾਤਾ ਜ਼ਮੀਨ ਤੇ। ਇਹ ਜੀ ਆਖੀ ਜਾਣ ਡਈ ਆ। ਕਲਰ ਨਹੀਂ ਪਸੰਦ ਆਇਆ।
ਹਾਂ ਗ੍ਰੇ ਕਲਰ ਵੀ ਸੋਹਣਾ ਹੈ ਨਾ ਆਪਣੇ ਮੈਂ ਗ੍ਰੇ ਤੇ ਕਿਉਂ ਮਾਰਨ ਦੀ ਇੰਨਾ?
ਇੱਕ ਗ੍ਰੇ ਡਿਜ਼ਾਈਨ
ਉਹ ਕਮਰੇ 'ਚ ਗ੍ਰੇ ਗ੍ਰੇ ਕਰਦਾ ਸਭ ਕੁਝ
ਇੱਕ ਗ੍ਰੇ ਡਿਜ਼ਾਈਨ ਤੇ ਹੋਰ ਹੈ
ਸਰਾਣੇ ਦਾ ਕੱਪੜਾ ਲੈ ਲਾ ਗਰੇ ਫਿਰ ਹਨਾ?
ਹਾਂ
ਇਹ ਲੈ ਲਾ ਗਰੇ ਉਸ ਕਮਰੇ ਵਾਸਤੇ।
ਆਹੋ ਆ ਗ੍ਰੇ ਚਾਦਰ ਮੈਂ ਕਿਹਾ ਸੋਹਣੀ ਗ੍ਰੇ ਆ ਵੀ ਕਲਰ ਸੋਹਣਾ ਨਾ ਡਿਜ਼ਾਈਨ ਵੇਖੋ ਕਿੱਡਾ ਸੋਹਣਾ।
ਮੈਂ ਕੀ ਵੇਖਣਾ ਵੇਖਣਾ ਤੇ ਤੂੰ ਆ।
ਤੇ ਮੈਂ ਤਾਂ ਪੈਸੇ ਦੇਣੇ ਗੇ।
ਸਾਰਾ ਕਰਨੀਆਂ ਫਿਰ ਕੇ ਤੇ ਲਾਸਟ ਤੇ ਆਣ ਕੇ ਇੱਥੇ ਟਿਕਾਣਾ ਹੁੰਦਾ। ਅਖੀਰ ਤੇ ਘਰ ਜਾਣ ਤੋਂ ਪਹਿਲਾਂ ਰੋਹ ਜ਼ਰੂਰ ਪੀਣੀ ਹੈ। ਬਰਗਰਾਂ ਦਾ ਕੰਮ ਵੀ ਖੋਲਣਾ ਵਾ ਪਾਰਲਰ ਵੀ ਖੋਲਣਾ ਵਾ ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਵੇਖਣ ਡਈ ਆ ਇਹਨੇ ਇਹ ਵੀ ਕੰਮ ਖੋਲ ਲੈਣਾ ਵਾ। ਤੂੰ ਤੇ ਪ੍ਰੀਤੀ ਆਹ ਕੰਮ ਕਰ ਲਓ ਮੈਂ ਨਾ।
ਮੈਂ ਕਿਹਾ ਇੰਨਾ ਖਰਚਾ ਤੁਸੀਂ ਕਰਾਇਆ ਮੇਰਾ ਵੀ ਤਾਂ ਹੱਕ ਬਣਦਾ ਨਾ ਹੁਣ।
ਬਹੁਤ ਵਧੀਆ। ਪਹੁੰਚ ਗਏ ਭਾਜੀ ਉਦੋਂ ਪਰਦੇ ਲੈ ਕੇ ਆਏ ਸੀ ਇਹ ਤੇ ਨਾਲ ਹੀ
ਨਾਲੇ ਪਰਦੇ ਨਾਲ ਸੋਫਿਆਂ ਤੇ ਕਵਰ ਹੀ ਤੇ ਹੋਰ ਹੀ।
ਸੋਫਿਆਂ ਦੇ ਕਵਰ ਤੇ ਕਵਰ ਜਿਹੜਾ ਸਿਲੈਕਟ ਕਰਨ ਦੇ ਆ ਆਹ ਪਾਸਾ ਲੱਗ ਰੱਖਣਾ ਵਾ ਜਾਂ ਦੂਜਾ ਰੱਖਣਾ ਵਾ। ਦੂਜਾ ਕਰਿਓ ਭਲਾ ਕਿਹੜਾ ਸਹੀ ਲੱਗਦਾ?
ਅੱਧਾ ਅੱਧਾ ਕਰ
ਹਾਂ।
ਆਹ ਜ਼ਿਆਦਾ ਵਧੀਆ ਲੱਗਣਾ ਇਹਦੇ ਮੁਕਾਬਲੇ ਹਨਾ?
ਤੂੰ ਦੱਸ ਕਿਹੜਾ ਰੱਖਣਾ।
ਇੱਧਰ ਹੋ ਗਿਆ ਦੋ
ਅਸੀਂ ਤੇ ਬਹਿਣਾ ਹੀ ਆ।
ਛਿਆਣੀ ਬਹੁਤ ਹੀ ਜ਼ਿਆਦਾ।
ਆਹੋ ਆਹ ਜਿਹੜਾ ਕਿ ਨੀ ਫਿੱਕਾ ਵਾਲਾ ਹਾਂ ਇਹ ਜ਼ਿਆਦਾ ਵਧੀਆ ਲੱਗਣ ਡਿਆ ਇਹਦੇ ਵਿੱਚ ਉਹ ਜਿਹੜੇ ਆ ਡੋਟਸ ਨੇ ਨਾ ਉਹ ਜ਼ਿਆਦਾ ਲੱਭਣ ਡੇ ਆ।
ਫਿੱਕੇ ਦੀ? ਚਲੋ ਇਹੋ ਰੱਖ ਲਓ।
ਉਹਦੇ ਵਿੱਚ ਥੋੜੇ
ਚਲ ਇਹੋ ਰੱਖ ਦੋ ਕਰ ਦੋ। ਹੂੰ।
ਮੈਂ ਕਿਹਾ ਸੋਫਿਆਂ ਦੀ ਵੀ ਸੁਣੀ ਗਈ ਜਾਂਦੇ ਹੁੰਦੇ ਆ ਬਾਰੀ ਸਾਲੀ ਤੇ ਰੂੜੀ ਦੀ ਵੀ ਸੁਣੀ ਜਾਂਦੀ ਉਹੀ ਹਿਸਾਬ ਹੋ ਗਿਆ।
ਹੂੰ।
ਇਹਦੇ ਵਿੱਚ ਇੱਕ ਵਾਰੀ ਵੈਸੇ ਜਦੋਂ ਦੇ ਆਏ ਆ ਇਹ ਕਿੰਨਾ 17 ਸਾਲ ਹੋ ਗਏ ਆ?
ਹੂੰ।
ਉਦੋਂ ਦੇ ਆਏ ਆ ਤੇ ਇੱਕ ਵਾਰੀ ਛਾਂਟ ਮੈਂ ਬਣਾਏ ਸੀ ਮੈਰੂਨ ਕਲਰ ਦੇ ਉਦੋਂ ਬਣਾਏ ਸੀ। ਤੇ ਕਾਫੀ ਚਿਰ ਉਹ ਵੀ ਕੱਢ ਗਏ ਛਾਂਟ ਵੈਸੇ ਪਰ ਉਹ ਫਿਰ ਖਰਾਬ ਹੋ ਗਏ ਸੀ ਤੇ ਤਾਂ ਕਰਕੇ ਉਹ ਐ ਫਿਰ ਲਾਹ ਦਿੱਤੇ ਫਿਰ ਕਾਫੀ ਚਿਰ ਇਦਾਂ ਹੀ ਸੋਫੇ ਪਏ ਰਹੇ ਆ ਤੇ ਹੁਣ ਅਸੀਂ ਗਏ ਤੇ ਪਰਦੇ ਲੈਣ ਹਾਂ ਤੇ ਅਚਾਨਚੱਕ ਹੀ ਸਲਾਹ ਬਣ ਗਈ ਉੱਥੇ ਜਦੋਂ ਵੇਖਿਆ ਕੱਪੜਾ ਸੋਫਿਆਂ ਦਾ ਆਂਦੇ ਹੈਗਾ ਮਿਲ ਜਾਂਦਾ ਉਹਨਾਂ ਨੂੰ ਪੁੱਛਿਆ ਤੇ ਜਦੋਂ ਕੱਪੜੇ ਵੇਖੇ ਦੋ ਤਿੰਨ ਪ੍ਰਿੰਟ ਤੇ ਬਹੁਤ ਸੋਹਣੇ ਲੱਗੇ ਤੇ ਫਿਰ ਅਸੀਂ ਨਾਲ ਹੀ ਲੈ- ਲੈਣ ਦੇ ਵੀ ਚੱਲ ਨਾਲ ਉਹਨਾਂ ਨੇ ਟੇਲਰ ਦਾ ਵੀ ਕਰਤਾ ਸੀ।
ਇਹ ਭਾਜੀ ਹੁਣੀ ਨਾਲ ਹੀ ਆ ਜਾਂਦੇ ਆ ਇਹਨਾਂ ਦਾ ਇਹ ਕੰਮ ਆ ਵੀ ਬੜੀ ਫਿਟਿੰਗ ਚ ਸੀਂਦੇ ਆ। ਇਹ ਭਾਈ ਕਾਦੀਆਂ ਦੇ ਨਾ ਤੁਹਾਡਾ?
ਹਾਂਜੀ ਹਾਂਜੀ ਕਰਦੀ
ਤੇ ਲਾਗੇ ਲਾਗੇ ਦਾ ਹਨਾ ਤੁਸੀਂ ਚਲੇ ਚਲੇ ਜਾਂਦੇ ਜੇ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਨਾਲ ਹੀ ਮਸ਼ੀਨ ਲੈ ਆਉਣੀ ਆਪਣੀ ਸਾਰਾ ਸਮਾਨ ਨਾਲ ਹੀ ਤੇ ਘਰ ਬੈਠ ਕੇ ਮਿਣਤੀ ਮਾਰ ਕੇ ਐ ਵਧੀਆ ਪੂਰੀ ਫਿਟਿੰਗ ਦੇ ਵਿੱਚ ਸੀਂਦੇ ਆ। ਤੇ ਜੇ ਕਿਸੇ ਨੇ ਵੀ ਸਵਾਉਣੇ ਹੋਣ ਤੇ ਲਾਗੇ ਤੁਸੀਂ ਗੱਲ ਕਰ ਲਿਓ ਉਹਨਾਂ ਨਾਲ। ਭਾਈ ਨੰਬਰ ਬੋਲ ਦਿਓ ਆਪਣਾ।
ਬਾਹਠ ਅੱਸੀ।
6280 ਹੈ?
ਪੰਤਾਲੀ। ਬਾਹਠ ਅੱਸੀ ਪੰਤਾਲੀ ਤਰਵੰਜਾ ਪੈਂਹਠ।
6280 43 ਅੱਛਾ 6280 45 53 65 ਇਹ ਇਹਨਾਂ ਦਾ ਨੰਬਰ ਆ।
ਪੰਤਾਲੀ। ਤਰਵੰਜਾ ਪੈਂਹਠ।
ਜੇ ਕਿਸੇ ਵੀ ਵੀਰ ਭੈਣ ਨੂੰ ਇਹ ਸੋਹਣੇ ਹੋਣ ਜਿਨ੍ਹਾਂ ਨੇ ਪ- ਇਹ ਤੇ ਇਹਨਾਂ ਨਾਲ ਕਰ ਲਿਓ ਸੰਪਰਕ ਇਹ ਲਾਗੇ ਲਾਗੇ ਚਲੇ ਜਾਂਦੇ ਕਾਦੀਆਂ ਸ਼ਹਿਰ ਦੇ। ਕਾਦੀਆਂ ਦੇ ਨੇ ਤੁਸੀਂ?
ਹਾਂਜੀ ਕਰਦੀ
ਕਾਦੀਆਂ ਦੇ ਨੇ ਤੇ ਬੜੀ ਵਧੀਆ ਫਿਟਿੰਗ ਚ ਸੀਂਦੇ ਆ।
ਸਿਪਣਗੇ ਤਾਂ ਫਿਰ ਪਤਾ ਲੱਗ ਹੀ ਜਾਣਾ ਵੀ ਕਿਵੇਂ ਦੇ ਮੈਂ ਜਦੋਂ ਸਿਪਣਗੇ ਉੱਪਰ ਚੜ ਜਾਣਗੇ ਪਤਾ ਲੱਗ ਹੀ ਜਾਣਾ ਵੀ ਕਿਵੇਂ ਦੇ ਆ ਹਾਂਜੀ।
ਹੈਂ? ਆਹੋ ਨਹੀਂ ਫਿਟਿੰਗ ਚ ਉਦਾਂ ਵੀ ਸੀਂਦੇ ਇਹਨਾਂ ਨੂੰ। ਮੁੱਕ ਚਲਾ ਕੰਮ। ਆਹੋ ਰਹਿ ਗਿਆ ਨਾ ਬਸ।
ਹੂੰ ਬਸ ਆਹ।
ਜਾਲੀ ਰਹਿ ਗਈ ਫਿੱਟ ਹੋਣ ਵਾਲੀ। ਨਾਲ ਦੀ ਨਾਲ ਸਾਰਾ ਕੰਮ ਹੀ ਮੁਕਾਤਾ ਵੀਰਾਂ ਨੇ। ਜਾਲੀ ਫਿੱਟ ਵੀ ਹੋ ਚੱਲੀ ਬਸ। ਠੀਕ ਆ ਹੁਣ?
ਹਾਂ ਬਹੁਤ ਸੋਹਣੇ ਲੱਗਣ ਡਿਆ ਪਿਆ। ਨਵੇਂ ਲੱਗਣ ਡਿਆ ਪਿਆ ਨਾ।
ਨਵੇਂ ਬਣ ਕੇ ਕਰੀ ਫੇਰ।
ਆਹੋ
ਜਿਵੇਂ ਬਿਊਟੀ ਪਾਰਲਰ ਚ ਹੋ ਹੋ ਕੇ ਆਉਂਦੇ ਆ ਨਾ ਉਹ ਹਿਸਾਬ ਹੋ ਗਿਆ।
ਹਾਂ ਉਹ ਹਿਸਾਬ ਹੋ ਗਿਆ।
ਚਲੋ
ਇੱਧਰ ਉਹਨੇ ਆਪਣਾ ਹੀ ਕਾਰਖਾਨਾ ਖੋਲਿਆ ਵਾ ਉੱਧਰ ਵੇਖੋ
ਇੱਧਰ ਆਪਣਾ ਹੀ ਇਹਨੇ ਕਾਰਖਾਨਾ ਖੋਲਿਆ ਪਤੰਗਾਂ ਬਣਾਉਣ ਦਾ। ਹੋਰ ਭਾਵੇਂ ਕੁਛ ਆਇਆ ਨਾ ਆ ਹੋਣਾ ਚਾਹੀਦਾ ਹਨਾ ਸ਼ਹਿਰੀ?
ਪਤੰਗਾਂ ਬੜੀ ਸੋਹਣੀ ਬਣਾ ਲੈਂਦਾ ਝਾਟੀ ਵੇ।
ਚੱਲ ਇਹ ਜਾਜ ਤੇ ਆਈ।
ਹਾਂ
ਓਏ ਕੰਮ ਕਰ ਸ਼ਹਿਰੀ ਸ਼ਹਿਰੀ?
ਇਹ ਸਾਰਾ ਕੱਪੜਾ ਲੱਗ ਗਿਆ ਜੀ।
ਆਹ ਬਾਅਦ ਬਚਾ।
12 ਇਹ ਨਾ ਪਹਿਲਾਂ 12 ਮੀਟਰ ਕੱਪੜਾ ਮੰਗਾਇਆ ਸੀ। ਇਹ ਸਾਡੇ ਸੋਫੇ ਵੱਡੇ ਹਨ ਥੋੜੇ ਜਿਹੇ ਚੌੜਾਈ ਜੀ ਜ਼ਿਆਦਾ ਵਾ।
ਪੁਰਾਣਾ ਵਾ ਨਾ ਮਾਡਲ ਇਹ।
ਪਹਿਲਾਂ ਤੇ 12 ਲੱਗਣਾ ਵਾ ਤੇ ਉਹ ਸੋਫਿਆਂ ਵੱਲ ਵੇਖ ਕੇ ਤੇ 2 ਮੀਟਰ ਹੋਰ ਮੰਗਾਇਆ। 12 ਨਹੀਂ 12 ਮੀਟਰ ਹੀ ਕਿ 15 ਹੈ ਹਾਂ 15 ਹੀ ਪਹਿਲਾਂ ਤੇ 2 ਮੀਟਰ ਹੋਰ ਮੰਗਾਇਆ ਤੇ 17 ਮੀਟਰ ਚ ਸਾਡੇ ਸੋਫੇ ਕੰਪਲੀਟ ਹੋ ਗਏ।
ਪਹਿਲਾਂ 15 ਸੀ। 2 ਮੀਟਰ ਹੋਰ।
ਸੋਫਿਆਂ ਦੇ ਕਵਰ ਸਾਰੇ।
ਹੂੰ
ਸੋਫਿਆਂ ਦੇ ਸਾਈਜ਼ ਦੇ ਹਿਸਾਬ ਨਾਲ ਹੁੰਦਾ ਨਾ ਸਾਡੇ ਜਿਹੜੇ ਆ ਪੁਰਾਣੇ ਰਿਵਾਜ ਦੇ ਆ ਥੋੜੇ ਚੌੜਾਈ ਦੇ ਵਿੱਚ ਆ, ਕਈ ਸੋਫੇ ਹੁੰਦੇ ਆ ਸਿੱਧੇ ਸਿੱਧੇ ਜਿਹੇ ਹੁੰਦੇ ਆ ਉਸ ਹਿਸਾਬ ਨਾਲ ਕੱਪੜਾ ਲੱਗਦਾ ਹੈ।
ਚਲੋ ਇੱਕ ਵਾਰੀ ਨਵੇਂ ਬਣ ਗਏ ਫੇਰ।
ਹਾਂ ਫੇਰ ਨਵੇਂ ਬਣ ਗਏ ਅੱਗੇ ਜਾਲੀ ਨਹੀਂ ਲਵਾਈ ਉਦੋਂ ਪਹਿਲਾਂ ਹਨਾ ਕਾਫੀ ਚਿਰ ਹੋ ਗਿਆ ਹੈ ਤੇ ਜਾਲੀ ਜੁਲੀ ਨਹੀਂ ਲੱਗੀ ਤੇ ਹੁਣ ਸਾਰੇ ਕਵਰ ਹੋ ਗਏ ਆ।
ਹੂੰ।
ਨਾਲ ਹੀ ਉਹਨਾਂ ਦੇ ਰਲ ਗਏ ਆ ਹਨਾ ਕਮਰੇ ਦੇ ਸੋਫੇ ਤੇ ਰਲ ਗਏ।
ਆਹੋ।